ਪਾਣੀ ਤੇ ਪੀਵਾਂ ਘੁੱਟ, ਮੈਂ ਤੇ ਬੰਦਲ ਹੀ ਗਈ ਆ। ਗਰਮੀ ਵੀ ਬੜੀ ਸੀ ਤੇ ਪੈਂਡਾ ਵੀ ਵਾਹਵਾ ਹੀ ਪੈ ਜਾਂਦਾ ਵਾ। ਇੱਕ ਚਾਚੀ ਮੈਨੂੰ ਐਵੇਂ ਟੱਕਰ ਗਈ ਉੱਥੇ ਰਾਹ 'ਚ, ਸਿਰ ਹੀ ਖਾ ਲਿਆ ਉਹਨੇ।
ਕਿਹੜੀ ਚਾਚੀ ਟੱਕਰ ਗਈ ਸੀ?
ਚਾਚੀ ਆਪਣੀ ਟੱਕਰੀ ਸੀ, ਮੈਂ ਲੀੜੇ ਸੀਣੇ ਦੇਣ ਗਈ ਸੀ।
ਤੇ ਤੂੰ ਲੀੜੇ ਸੀਣੇ ਦੇਣ ਕਿਸੇ ਨੂੰ ਪੁੱਛ ਕੇ ਗਈ ਆ? ਮੂੰਹ ਚੁੱਕ ਕੇ ਤੇ ਤੁਰ ਪਈ ਆ ਤੂੰ।
ਮੈਂ ਤੁਹਾਨੂੰ ਕਿੰਨੇ ਦਿਨਾਂ ਦੀ ਕਹਿਣ ਡਈ ਸੀਣੇ ਦੇ ਆਓ ਦੇ ਆਓ, ਤੁਸੀਂ ਧਿਆਨ ਨਹੀਂ ਦਿੱਤਾ ਤੇ ਮੈਂ ਫਿਰ ਦੇ ਆਈ ਅੱਜ। ਉਹ ਰਾਹ 'ਚ ਮੈਨੂੰ ਟੱਕਰ ਗਈ ਤੇ ਚਾਚੇ ਵੱਲ ਲੈ ਗਈ।
ਬੜੀ ਸੋਹਣੀ ਗੱਲ ਕੀਤੀ ਤੂੰ। ਡੈਡੀ ਆਪਣੇ ਨੂੰ ਆਖਦੀ ਤੇ ਜਾਂਦਾ ਨਾ ਤੇਰੇ ਨਾਲ ਕੱਪੜੇ ਸੀਣੇ ਦੇਣ, ਤੂੰ ਕੱਲੀ ਤੁਰ ਪੈਣੀ ਜਿੰਨ ਜੀ ਕਰਦਾ ਵਾ।
ਮੈਂ ਤਾਂ ਆਖਿਆ ਚੱਲ ਦੇ ਆਉਂਦੀ ਆ।
ਨਹੀਂ ਤੇ ਤੂੰ ਜੋ ਦੌੜੀ ਚੱਲ ਗਈ ਪਿੰਡ ਨੂੰ ਲੀੜੇ ਸੀਣੇ ਦੇਣ ਤੇ ਮੈਂ ਨਾ ਦੇ ਕੇ ਆਉਂਦੀ? ਜੇ ਲੈ ਮੈਂ ਆਈ ਸੀ ਤੇ ਮੈਂ ਦੇ ਵੀ ਆਉਣੇ ਸੀਗੇ। ਤੇਰੇ ਇਰਾਦੇ ਚ ਅਸੀਂ ਤੇ ਨਹੀਂ ਸੀ ਲੈਣੇ, ਚਾਹੇ ਕੁੜੀ ਨੇ ਸੀ ਲੈਣੇ ਸੀ ਆ ਕੇ।
ਨਹੀਂ ਮੰਮੀ, ਤੁਸੀਂ ਗੁੱਸੇ ਨਾ ਹੋ, ਮੈਂ ਤੇ ਆਖਿਆ ਚੱਲ ਤੁਸੀਂ, ਤੁਹਾਨੂੰ ਮੈਂ ਕਿੰਨੇ ਦਿਨਾਂ ਦੀ ਕਹਿਣ ਡਈ ਸੀ ਤੇ ਤੁਸੀਂ ਦੇ ਕੇ ਨਹੀਂ ਆਏ, ਤੇ ਮੈਂ ਫਿਰ ਮੈਂ ਕਿਹਾ ਚੱਲ ਫੜਾ ਆਉਂਦੀ ਆ।
ਜੇ ਪੁੱਤ ਲੈਣ ਦੇ ਸੀ ਤੇ ਦੇ ਵੀ ਤੇ ਆਉਣੇ ਸੀ ਨਾ ਅਸੀਂ। ਅਸੀਂ ਤਾਂ ਨੌਆਂ ਧੀਆਂ ਫਿਰਦੀਆਂ ਚੰਗੀਆਂ ਲੱਗਦੀਆਂ ਪਿੰਡ ਦੇ ਵਿੱਚ।
ਤਾਂ ਹੀ ਤੇ ਮੈਂ ਚਲ ਗਈ ਇਸ ਵਕਤ ਹੀ ਵੀ ਚੱਲ ਇਸ ਵੇਲੇ ਫੜਾ ਆਉਂਦੀ, ਮੁੜ ਕੇ ਜ਼ਿਆਦੀ ਦੁਪਹਿਰ ਚੜ ਜਾਣੀ ਆ।
ਜਿਆਦੀ ਦੁਪਹਿਰ ਤੇ ਨਾਲੇ ਆਨੀ ਚਾਚੀ ਟੱਕਰੀ, ਉਹਨੇ ਨਾਲੇ ਘਰ ਘਰ ਲੋਕਾਂ ਦੇ ਗੱਲਾਂ ਨਹੀਂ ਕਰਨੀਆਂ ਵੀ ਉਹ ਨੂੰਹ ਧੀ ਉੱਥੋਂ ਆਈ ਤੇ ਆਪੇ ਇਕੱਲੀ ਤੁਰੀ ਫਿਰਨ ਡਈ ਪਿੰਡ ਦੇ ਵਿੱਚ।
ਗੱਲਾਂ ਦੀ ਗੱਲ ਤੇ ਛੱਡੋ ਵੀ, ਉੱਥੇ ਪਤਾ ਨੀ ਚਾਚੇ ਘਰ ਕੀ ਬੁਝਾਰਤਾਂ ਜਿਹੀਆਂ ਪਾਉਂਦੀ ਸੀ ਲਵਲੀ ਹੋਣਾ ਵੱਲੋਂ।
ਕੀ ਆਂਦੀ ਸੀ?
ਅਹੇ ਉੱਥੋਂ ਗੱਲਾਂ ਨਿਕਲਦੀਆਂ ਵਾ, ਅਸੀਂ ਨੀ ਆਪਣੇ ਮੂੰਹੋਂ ਕੋਈ ਕੱਢਣੀ, ਅਹੇ ਉਹ ਬੰਦੇ ਠੀਕ ਨਹੀਂ ਆ। ਤੇ ਮੈਂ ਤੇ ਨੀ ਕੋਈ ਗੱਲ ਕੀਤੀ, ਮੈਂ ਚੁੱਪ ਕਰਕੇ ਤੇ ਮੈਂ ਕਿਹਾ ਚੱਲ ਮੈਂ ਜਾਵਾਂ ਫਿਰ।
ਚੁੱਪ ਤੇ ਤੂੰ ਵੀ ਨੀ ਕਰਨ ਵਾਲੀ, ਕੋਈ ਸੇੜੀ ਤੇ ਹੋਊਗੀ ਵੀ ਕੋਈ।
ਨਹੀਂ ਨਹੀਂ, ਮੈਂ ਨੀ ਕੋਈ ਵੀ ਕੀਤੀ, ਉਹ ਤੇ ਮੈਨੂੰ ਲੈ ਗਈ ਉਧਰ, ਪਤਾ ਨੀ ਵੀ ਕਿਹੜੀ ਚਾਲ ਚ ਉਹਨੇ ਖੜਿਆ ਕਿਹੜੀ ਚ ਨਹੀਂ। ਤੇ ਓਦਾਂ ਚਾਚਾ ਵੀ ਕਹਿਣ ਡਿਆ ਵੀ ਮੈਂ ਵੀ ਤੁਹਾਡੇ ਘਰ ਨੂੰ ਆਉਣਾ ਵਾ।
ਆ ਪਿੰਦਰ ਦਾ ਡੈਡੀ?
ਆਹੋ।
ਕੀ ਪਤਾ ਹੁਣ ਕੀ ਗੱਲ ਵਾ, ਉਹਨੂੰ ਵੀ ਕਿਸੇ ਗੱਲ ਦਾ ਪਤਾ ਤਾਂ ਲੱਗਾ ਹੋਏ।
ਆ ਮੈਂ ਨੀ, ਮੈਂ ਤੇ ਆਖਿਆ ਚੱਲ ਕੋਈ ਨੀ ਆ ਜਿਓ, ਵੀ ਹੁਣ ਕੀ ਕਹਿਣਾ ਸੀ, ਕਹਿੰਦਾ ਮੈਂ ਘਰ ਨੂੰ ਆਉਣਾ ਸੀ ਪੁੱਤ ਤੇ ਤੂੰ ਆ ਗਈ ਆ, ਚੱਲ ਚੰਗਾ ਹੋਇਆ।
ਹੂੰ।
ਤੇ ਮੈਂ ਕਿਹਾ ਚੱਲ ਕੋਈ ਨੀ ਆ ਜਿਓ।
ਹੁਣ ਸੋਨੂੰ ਘਰ ਵੀ ਜਾਂਦੀ ਹੋਊਗੀ ਤੇ ਹੁਣ ਕੀ ਪਤਾ ਕੀ ਕੀ ਜਾ ਕੇ ਆਂਦੀ ਹੋਊਗੀ ਤੇ ਕੀ ਨਹੀਂ ਆਂਦੀ ਹੋਣੀ।
ਆਹੋ, ਗੱਲ ਤੇ ਕੋਈ ਨਾ ਕੋਈ ਕਰ- ਕਰਦੀ ਆ।
ਕਰਦੀ ਆ, ਉਹਨੂੰ ਕਿਸੇ ਗੱਲ ਦਾ ਖਰਿਆ ਪਿਕਸ ਲੱਗੀ ਹੋਊ ਤੇ ਤਾਂ ਹੀ ਜਾਂਦੀ ਆ ਮੁੜ ਮੁੜ ਕੇ, ਤੇ ਤੈਨੂੰ ਵੀ ਖੇ- ਖੜਿਆ ਜਿਹੜਾ ਘਰ ਨੂੰ।
ਆਹ ਮੈਨੂੰ ਟੱਕਰ ਗਈ ਤੇ ਲੈ ਗਈ।
ਚੱਲ ਜੇ ਆਈ ਇੱਥੇ ਤੇ ਆਪੇ ਪਿਓ ਤੇਰੇ ਨੇ ਪੁੱਛ ਲੈਣੀ ਆ, ਪਤਾ ਵੀ ਹੈਗਾ ਇਹਦੇ ਸੁਭਾਅ ਦਾ ਵੀ ਕਿੱਦਾਂ ਇਹਨੇ ਪੁੱਛਣੀ ਆ ਫਿਰ ਤੇ ਪੁੱਛਣੀ।
ਆਹੋ, ਜੇ ਚਾਚਾ ਆਊਗਾ ਤੇ ਚੱਲ ਡੈਡੀ ਨੇ ਆਪੇ ਗੱਲ ਸੰਭਾਲ ਹੀ ਲੈਣੀ ਆ।
ਸੰਭਾਲ ਕੀ ਲੈਣੀ ਆ ਜੇ ਤੈਨੂੰ ਵਿਚਾਰੇ ਨੂੰ ਪਤਾ ਨਹੀਂ, ਤੇ ਜਦੋਂ ਪਤਾ ਲੱਗਾ ਤੇ ਸੰਭਾਲੀ ਐਵੇਂ ਜਾਣੀ ਆ। ਐਡੀ ਵੱਡੀ ਗੱਲ ਪੁੱਤ ਐਵੇਂ ਸੰਭਾਲੀ ਜਾਂਦੀ ਆ? ਉਹ ਤੇ ਹੁਣ ਹੱਦੋਂ ਹੀ ਵੱਧ ਹੁੰਦੀ ਜਾਣ ਡਈ ਆ।
ਚੱਲ ਠੀਕ ਆ ਫਿਰ, ਬਹੁਤ ਤੁਸੀਂ ਤੇ ਮੈਂ ਕੋਈ ਕੰਮ ਧੰਦਾ ਵੇਖ ਲਾਂ, ਤੇ ਹੁਣ ਮੈਂ ਸੂਟ ਤੇ ਚੱਲ ਦੇ ਆਈ ਆ ਸੀਣੇ, ਮੁੜ ਕੇ ਨਹੀਂ ਜਾਂਦੀ, ਹੁਣ ਤੁਸੀਂ ਲੈ ਆਇਓ। ਐਰਕੀ ਹੁਣ ਚਲ ਗਈ ਆ, ਮੁੜ ਕੇ ਨਹੀਂ ਜਾਂਦੀ।
ਨਹੀਂ ਜਾਣਾ ਵੀ ਨੀਗਾ। ਇਹੋ ਜੀ ਫੇਰ ਟੱਕਰੇ ਫੇਰ ਤੈਨੂੰ ਲੈ ਜੇ ਤੇ ਐਵੇਂ ਤੇਰੇ ਕੰਨ ਭਰੇ ਤੇ ਗੱਲ ਤੇਰੇ ਚੋਂ ਫੇਰ ਨਿਕਲ ਜਾਣੀ ਤੇ ਕੀ ਫਾਇਦਾ ਪਊਗਾ?
ਨਹੀਂ, ਤਾਈਓ ਤੇ ਮੈਂ ਕੀਤੀ ਨੀ ਵੀ ਐਵੇਂ ਮੇਰਾ ਨਾਂ ਲੱਗੂਗਾ।
ਲੈ ਗਈ ਚਾਚੀ ਲੈ ਗਈ, ਹੁਣ ਮੇਰੇ ਕੋਲ ਸੱਚੀ ਹੋਣ ਡਈ, ਕੀ ਪਤਾ ਕੀ ਕੀ ਗੱਲਾਂ ਕਰਕੇ ਆਈ ਹੋਣੀ ਆ। ਇਹ ਵੀ ਐਡਾ ਹੀ ਆ ਭਲਾ ਵੀ ਕੋਈ ਗੱਲ ਕਰਦਾ ਤੇ ਗਾੜੀ ਹੰਗਾਰਾ ਨਾ ਦਿੱਤਾ ਹੋਊਗਾ, ਇਹ ਚੁੱਪ ਕਰਕੇ ਗਾੜੀ ਬੈਠੀ ਰਹੀ ਹੋਊਗੀ। ਚੁੱਪ ਕਰਨ ਵਾਲੀ ਤੇ ਇਹ ਵੀ ਨੀ ਗੀ। ਇੱਕ ਤੇ ਮੇਰਾ ਇਰਾਦਾ ਵੀ ਹੀਰੇ ਨੂੰ ਦੱਸਾਂ ਵੀ ਇਹ ਜਿਹੜੀ ਮਗਰੋਂ ਮਗਰੋਂ ਗਈ ਤੇ ਮਗਰੋਂ ਮਗਰੋਂ ਛੇਤੀ ਆ ਗਈ ਆ, ਤੇ ਨਾਲੇ ਉਹਨਾਂ ਦੇ ਘਰ ਗਈ ਆ, ਇਹਦਾ ਕੀ ਕੰਮ ਹੈਗਾ ਉਹਨਾਂ ਦੇ ਘਰ ਜਾਣ ਦਾ? ਇਹਦੀ ਜਿਹੜੀ ਕਿ ਝਾੜ ਝੰਬਾਈ ਉਹਦੇ ਕੋਈ ਕਰਮ ਨਹੀਂ ਆ। ਇੱਕ ਇਹਦੇ ਪਿਓ ਦੇ ਵੀ ਕੰਨੀ ਆਵਾਜ਼ ਪਾਉਂਦੀ ਆ ਵੀ ਆਹ ਕੁਛ ਕਰਦੀ ਫਿਰਦੀ ਓ, ਪਿੰਡ 'ਚ ਡੈ ਪਈ ਹੋਏ ਫਿਰਨ। ਅੱਜ ਇਹ ਸੂਟ ਲੈਣ ਦੇ ਕੇ ਆਈ, ਕੱਲ ਨੂੰ ਇਹ ਲੈਣ ਤੁਰ ਪਊਗੀ, ਮੈਂ ਲਿਆਉਣੇ ਆ, ਮੈਂ ਜਾਣਾ ਵਾ ਕਿਤੇ। ਜਾਣ ਹੁਣ ਇਹਨੂੰ ਮੰਮੀ ਨਹੀਂ ਦਿੰਦੀ, ਇਹਨੂੰ ਆਖੀ ਜਾ ਕੇ ਘਰੋਂ ਪੈਰ ਪੁੱਟ ਕੇ ਦੱਸੇ ਭਲਾ ਕਿੱਦਾਂ ਜਾਂਦੀ ਆ ਇਹ। ਇੱਕ ਤੇ ਇਹਨੂੰ ਮੈਂ ਦੱਸਣੀ ਆ ਵੀ ਜੇ ਸੋਨੂੰ ਆਊਗਾ ਤੇ ਤੂੰ ਨਾ ਉਹਦੇ ਨਾਲ ਕੋਈ ਗੱਲ ਕਰੀ, ਟੋਲ ਮਟੋਲਾ ਕਰ ਲਈ, ਵੇਖੀ ਜਾਊਗੀ। ਤੇ ਮੈਂ ਹੀ ਨਾ ਪਿਓ ਇਹਦੇ ਨੂੰ ਦੱਸਾਂ ਵੀ ਜੇ ਆਊਗਾ ਤੇ ਤੂੰ ਨਾ ਕੋਈ ਗੱਲ ਕਰੀ, ਹੁਣ ਥੱਲੇ ਨਾ ਗੱਲ ਕਰੀ ਕੋਈ। ਮੈਂ ਕੀ ਆਖਣੀ,
ਹਾਂ।
ਉਹ ਕਵਲ ਪਿੰਡ ਗਈ ਸੀ ਅੱਜ ਕੱਪੜੇ ਸੀਣੇ ਦੇਣ, ਤੇ ਉੱਥੋਂ ਆਂਦੀ ਵੀ ਮੈਨੂੰ ਚਾਚੀ ਲੈ ਗਈ ਸੀ ਤੇ ਉਧਰ ਲੈ ਗਈ ਸੋਨੂੰ ਘਰ।
ਅੱਛਾ। ਹੂੰ। ਅੱਛਾ।
ਤੇ ਉਹ ਆਂਦੀ ਬੁਝਾਰਤਾਂ ਜਿਹੀਆਂ ਪਾਉਂਦੀ ਸੀ ਵੀ ਉੱਥੇ ਕੁੜੀ ਆਊਂ ਆ ਜੇ ਊਂ ਆ, ਤੇ ਮੈਂ ਤੇ ਆਂਦੀ ਕੋਈ ਗੱਲ ਨਹੀਂ ਕੀਤੀ ਇਹ। ਤੇ ਸੋਨੂੰ
ਚੱਲ ਸੋਨੂ ਸੋਨੂ ਨੂੰ ਆਂਦੀ?
ਸੋਨੂੰ ਨੂੰ ਆਂਦੀ ਸੀਗੀ, ਤੇ ਉਹ ਸੋਨੂੰ ਇਹ ਆਂਦਾ ਵੀ ਮੈਂ ਵੱਡੇ ਭਾਜੀ ਵੱਲ ਜਾਣਾ ਕਿਸੇ ਦਿਨ ਤੇ ਮੈਂ ਪੁੱਛ ਕੇ ਆਉਣਾ ਵਾ।
ਅੱਛਾ। ਹਾਂ।
ਤੇ ਹੁਣ ਉਹ ਵੇਖੋ ਵੀ ਕਿੱਦਾਂ ਕਰਨੀ ਆ, ਜੇ ਆਊ ਤੇ ਤੁਸੀਂ ਕੋਈ ਗੱਲ ਨਾ ਕਰਿਓ।
ਨਹੀਂ, ਮੈਂ ਉਹਨੂੰ ਆਖੂੰ ਵੀ ਸਾਨੂੰ ਕਿਸੇ ਗੱਲ ਦਾ ਪਤਾ ਹੀ ਨਹੀਂਗਾ।
ਆਹ ਵੀ ਕੁੜੀ ਸਾਡੀ ਤੇ ਅਜੇ ਪਰਸੋਂ ਜੇ ਆਈ ਆ ਤੇ ਉਹਨੇ ਤੇ ਕੋਈ ਗੱਲ ਦੱਸੀ ਨਹੀਂ, ਤੇ ਇਹਨੂੰ ਕਿੱਥੋਂ ਪਤਾ ਲੱਗਦਾ ਵਾ, ਇਹ ਸੂਹਾਂ ਹੀ ਲੈਂਦੀ ਰਹਿੰਦੀ ਆ।
ਆਹੋ। ਭਈ ਦਲਜਿੰਦਰ ਤੇ ਦਲਜਿੰਦਰ ਤਾਂ ਪਰਸੋਂ ਜੇ ਇਹ ਆਈ ਹੈ ਤੇ ਉਹ ਇਹਨੂੰ ਕਿੱਥੋਂ ਪਤਾ ਲੱਗ ਜਾਂਦਾ? ਉਹ ਸਾਨੂੰ ਕੁੜੀ ਨਾ ਦੱਸ ਕੇ ਜਾਂਦੀ ਕੋਈ।
ਉਹ ਗੱਲ ਵੀ ਇਹ ਧੁੱਸਗਾ ਲੈਂਦੀ ਰਹਿੰਦੀ ਤੇ ਜੀਜੀ ਨੂੰ ਦੱਸਦੀ ਤੇ ਮੁੜ ਕੇ ਆਂਦੀ ਮੈਨੂੰ ਬਦੋ ਬਦੀ ਘੇਰ ਕੇ ਲੈ ਗਈ। ਮੈਂ ਕਿਹਾ ਤੂੰ ਕਿਉਂ ਗਈ ਹਾਂ?
ਬਦੋ ਬਦੀ ਕੌਣ ਖੜਦਾ ਵਾ, ਉੱਦਾਂ ਇਹਨੂੰ ਚੁਗਲੀਆਂ ਦੀ ਆਦਤ ਵਾ।
ਨਹੀਂ ਇਹਨੇ ਚੁਗਲੀਆਂ ਕੀ ਕਰਨੀਆਂ, ਇਹਨੂੰ ਘੇਰ ਕੇ ਲੈ ਗਈ ਆ ਬਦੋ ਬਦੀ ਤੇ ਇਹਨੂੰ ਨ- ਵੀ ਮੈਂ ਚੁਗਲੀਆਂ ਕਰਾਂ ਇਹਦੇ ਨਾਲ।
ਹਾਂ।
ਆਂਦੀ ਮੈਂ ਤਾਂ ਨਹੀਂ ਕੋਈ ਗੱਲ ਕੀਤੀ, ਤੇ ਪਰ ਜਦੋਂ ਬੰਦਾ ਕੋਈ ਗੱਲ ਕਰੇ ਤੇ ਹੰਗਾਰਾ ਤੇ ਦੇਣਾ ਪੈਂਦਾ ਹੀ ਆ।
ਹੂੰ। ਉਹਦੇ ਅੱਗੇ ਹੀ ਪੀ ਜਾਂਦੇ ਦੇ ਚੁਗਲੀਆਂ ਦੀ ਭਰੀ ਆ ਵੀ ਉਹਨਾਂ ਚਿਰ ਉਹਨੂੰ ਠੰਡ ਨਹੀਂ ਪੈਂਦੀ ਜਿੰਨਾ ਚਿਰ ਕੋਈ ਨਾ ਕਿਸੇ ਨੂੰ ਗੱਲ ਲਾ ਨਹੀਂ ਦੇਣੀ ਹੈ।
ਤੇ ਹੁਣ ਇਹ ਹੀ ਆ ਵੀ ਜੇ ਆਊਗਾ ਵੀ ਸੋਨੀ ਤਾਂ ਸੋਨੂੰ ਤੁਹਾਡੇ ਤੱਕ ਤੇ ਤੁਸੀਂ ਉਹਨੂੰ ਸੰਭਾਲ ਲਿਓ ਗੱਲ ਨੂੰ, ਕੋਈ ਗੱਲ ਨਾ ਕਰਿਓ ਨਾ।
ਮੈਂ ਕੋਈ ਨਹੀਂ, ਮੈਂ ਮੈਂ ਸਾਂਭ ਲਊਂਗਾ। ਮੈਂ ਉਹਨੂੰ ਆਖਣਾ ਵੀ ਜਦੋਂ ਸਾਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਤੇ ਉਹ ਐਵੇਂ ਆਣ ਕੇ ਸਾਨੂੰ ਕੋਈ ਆਖੂਗਾ।
ਆਪ ਚਾਹੇ ਨਹੀਂ ਤੇ ਨਾਲ ਚੱਲ ਚੱਲ ਤੂੰ ਆਪ ਜਾ ਕੇ ਅੱਖੀਂ ਵੇਖਿਆ।
ਹਾਂ। ਨਾ ਹੋਊ ਤੇ ਮੈਂ ਉਹਨੂੰ ਆਖੂੰਗਾ ਵੀ ਮੈਂ ਨਾਲ ਚੱਲਦਾ ਤੇਰੇ, ਚੱਲ ਵੇਖ ਆਉਂਦੇ ਆ ਕੀ ਗੱਲ ਆ, ਉੱਥੇ ਤੇ ਚੰਗੇ ਭਲੇ ਵਸਣ ਡਏ ਆ।
ਆਹੋ। ਨਹੀਂ ਚੱਲ ਜਾਂਗੇ ਕਿਸੇ ਦਿਨ ਕਿ ਮੈਂ ਵੀ ਚੱਲ ਜੂੰਗੀ ਨਾਲ, ਇਹੋ ਜਿਹੀ ਕਿਹੜੀ ਗੱਲ ਵਾ।
ਆਹੋ।
ਨਾਲੇ ਉਹ ਚਾਚੀ ਨੂੰ ਵੀ ਲੈ- ਜੇ ਬਹੁਤੀ ਜ਼ਿਆਦਾ ਔਖੀ ਹੋਊ ਤੇ ਉਹਨੂੰ ਵੀ ਨਾਲ ਲੈ ਜਾਂਗੇ।
ਚੱਲ ਫਿਰ ਜੇ ਜ਼ਿਆਦਾ ਹੀ ਹੋਊਗੀ ਤੇ ਨਾਲ ਆਖਾਂਗੇ ਵੀ ਚੱਲ ਵੀ ਕੁੜੀਆਂ ਸਾਡੀਆਂ ਦੇ ਵੀ ਚੰਗੇ ਭਲੇ ਸੁਖੀ ਵਸਣ ਡਈਆਂ ਤੇ ਤੂੰ ਕੋਈ ਨਾ ਕੋਈ ਲੂਤੀ ਲਾਉਂਦੀ ਰਹਿੰਦੀ ਆ।
ਆਹੋ ਵੀ ਆਹ ਉੱਥੇ ਵੇਖ ਵੀ ਕੁੜੀਆਂ ਔਖੀਆਂ ਕਿ ਸੌਖੀਆਂ ਵਾ। ਇਹੋ ਹੀ ਆ ਵੀ ਇਹਨਾਂ ਦੀਆਂ ਕਾਹਨੂੰ ਸੌਖੀਆਂ ਵਸਣ ਡਈਆਂ ਵਾ, ਜੇ ਨ- ਨਹੀਂ ਤੇ ਔਖੀਆਂ ਹੀ ਹੋਣ, ਹੋਰ ਹੀ ਕੋਈ ਬਹਾਨਾ ਮਾਰ ਦਿੰਨੀ ਆ ਵੀ ਲਵਲੀ ਆ ਊਂ ਨਸ਼ੇ ਕਰਦਾ। ਤੇ ਹੁਣ ਅਸੀਂ ਵੀ ਕਿੰਨਾ ਕੁ ਚਿਰ ਪਰਦੇ ਪਾਉਣੇ ਆ।
ਗੱਲ ਤੇ ਤੇਰੀ ਵੀ ਠੀਕ ਵਾ।
ਆਪ ਵੀ ਕੁੜੀ ਦੱਸ ਤੇ ਉਦਣ ਗਈ ਤੇ ਅਸੀਂ ਸੋਨੂੰ ਤੱਕ ਗੱਲ ਨਹੀਂ ਉੱਪਣ ਦਿੱਤੀ।
ਆਹੋ ਆਹੋ ਉਹੋ ਹੀ ਵੀ ਮ- ਗੱਲ ਤੇ ਤੇਰੀ ਹੈ ਠੀਕ ਵਾ, ਪਰ ਕਰੀਏ ਵੀ ਕੀ ਹੁਣ? ਗੱਲ ਦਾ ਤੇ ਇਹੋ ਹੀ ਆ ਨਾ ਵੀ ਜਾਂ ਤੂੰ ਨਾ ਪਤਾ ਲੱਗਦਾ ਸਾਨੂੰ ਤੇ ਫੇਰ ਅਸੀਂ ਵੀ ਸੱਚੇ।
ਅਸੀਂ ਤੇ ਇਹੋ ਆਨੇ ਵੀ ਚੱਲ ਹੁਣ ਸੋਨੂੰ ਤੱਕ ਨਾ ਜਾਵੇ ਗੱਲ, ਉਹ ਤੇ ਅੱਗੇ ਨਹੀਂ ਠੀਕ ਠੂਕ ਰਹਿੰਦਾ ਤੇ ਉਹਨੇ ਬਹੁਤ ਜ਼ਿਆਦੀ ਟੈਨਸ਼ਨ ਲੈ ਲੈਣੀ ਆ।
ਬਹੁ ਜਦੋਂ ਬਾਹਰੋਂ ਜੇ ਉਹਨੂੰ ਪਤਾ ਲੱਗੂ ਤੇ ਫੇਰ ਕੀ ਕਰਾਂਗੇ?
ਬਾਹਰੋਂ ਤੇ ਹੁਣ ਫਿਰ ਏਦਾਂ ਵਾ ਵੀ ਉਹ ਲੱਗਣਾ ਤੇ ਹੈਗਾ ਹੀ ਆ, ਕਿੰਨਾ ਕੁ ਚਿਰ ਪਰਦੇ ਪਾਵਾਂਗੇ ਅਸੀਂ।
ਆਹੋ।
ਤੇ ਚਲੋ
ਹੁਣ ਹੁਣ ਫਿਰ ਕੀ ਕਰ ਸਕਦੇ ਆ ਅਸੀਂ?
ਕਰ ਸਕਦੇ ਤੁਸੀਂ ਸੋਨੂੰ ਤੱਕ ਨਾ ਜੇ ਗੱਲ ਉੱਪਣ ਦਿਓ।
ਨਹੀਂ, ਮੈਂ ਤਾਂ ਨਹੀਂ ਕਰਦਾ ਗੱਲ ਕੋਈ ਵੀ।
ਆਹੋ, ਇਹੋ ਆਖਿਓ ਵੀ ਨਹੀਂ ਉੱਥੇ ਕੋਈ ਗੱਲ ਨੀ ਗੀ ਤੇ ਚਲੋ ਜੇ ਅਸੀਂ ਲੈ ਜਾਂਦੇ ਤੈਨੂੰ ਨਾਲ ਤੇ ਤੂੰ ਵੇਖਿਆ ਮੈਂ ਵੀ ਚੱਲ ਜਾਨਾ ਵਾ।
ਆਹ ਮੈਂ ਤਾਂ ਲੱਗਦੀ ਵਾ ਇਹ ਇਹ ਇਹੋ ਹੀ ਇਹ ਆਖੂ ਜ਼ਿਆਦਾ ਤੇ ਮੈਂ ਆਖੂ ਵੀ ਚੱਲ ਭਰਾ ਨਾਲ ਚੱਲ ਚੱਲ ਤੇ ਵੇਖ ਆਉਂਦੇ ਆ।
ਆਹ ਦੋਵੇਂ ਜਾਣੇ ਚੱਲ ਜਾਂਦੇ ਆ, ਉੱਥੇ ਕੀ ਆ।
ਆਹੋ। ਆਹੋ ਤੇ ਗੱਲ ਵੀ ਕੀ ਕਰੀਏ।
ਚੱਲ ਆਓ ਫਿਰ ਹੁਣ ਖਾਓ ਰੋਟੀ ਪਾਣੀ ਤੇ ਹੁਣ ਵੇਖੀ ਜਾਊ ਜੋ ਹੋਊਗਾ।
ਚੱਲ ਫੇਰ ਹੁਣ ਕੀ ਕਰਨਾ ਵਾ, ਜੋ ਹੋਊਗਾ ਵੇਖ ਲਾਂਗੇ।
ਉਹ ਗੱਲ ਵੀ ਲੱਕੋ ਫਾਹੇ ਆ ਗਏ ਆ, ਹੁਣ ਤੇ ਕੋਈ ਸਮਝ ਨਹੀਂ ਲੱਗਣ ਡਈ ਵੀ ਕਰੀਏ ਕੀ।
ਉਦੋਂ ਗਲਤੀ ਕਰ ਲਈ ਨਾ ਆਪਾਂ।
ਉਹ ਤੇ ਆਖਿਆ ਮੈਂ ਬੜਾ ਆਂਦੀ ਹੁੰਦੀ ਸੀ ਵੀ ਲਵਲੀ ਘਰ ਨਹੀਂ ਘਰ ਨਹੀਂ, ਇੱਕ ਉਹਦੀ ਸੱਸ ਜਿਹੜੀ ਨਾ ਉਹ ਨਹੀਂ, ਉਹ ਪੈਲੀ ਚ ਵਾ ਉਹ ਉਹ ਵਾ।
ਰੁਪਿੰਦਰ ਕੀ ਡਈ ਆ ਕਰਨ?
ਕੁਛ ਵੀ ਨੀ ਕਰਨਾ ਕੀ ਆ, ਆ ਕੱਪੜੇ ਇਹੀ ਧੋਤੇ ਤੇ ਮੈਂ ਹਾਂ ਤੈਅ ਕਰਕੇ ਤੇ ਰੱਖ ਹੀ ਲਵਾਂ।
ਹਾਂ। ਅੱਛਾ ਅੱਛਾ, ਚੱਲ ਵਧੀਆ ਵਾ ਕੇ।
ਆਹੋ।
ਬਾਕੀ ਮੁੱਕ ਗਿਆ ਕੰਮ ਧੰਦਾ?
ਤੇ ਕੰਮ ਧੰਦਾ ਬਸ ਮੁੱਕ ਹੀ ਗਿਆ, ਕੁਛ ਦੀਦੀ ਦੇ ਰਸੋਈ ਦੇ ਵਿੱਚ ਕਰਨ ਤੇ ਮੈਂ ਫਿਰ ਇੱਧਰ ਡੱਬੀ ਸਾਫ ਸਫਾਈ ਦਾ ਕਰ ਲਿਆ ਵਾ।
ਹੂੰ। ਗਰਮੀ ਬੜੀ ਆ ਤੇ।
ਆਹ ਗਰਮੀ ਤੇ ਹੈ ਹੀ ਆ, ਚੱਲ ਇਹ ਆ ਵੀ ਰਲ ਮਿਲ ਕੇ ਕਰ ਲਈਦਾ ਵਾ ਤੇ ਟਾਈਮ ਨਾਲ ਸੁੱਖ ਤੇ ਵੇਲੇ ਵਿਹਲੇ ਹੋ ਜਾਈਦਾ ਵਾ।
ਉਹ ਆ ਚੱਲ ਠੰਡੇ ਠੰਡੇ ਕਰ ਲਿਆ ਕਰੋ। ਆਹੋ।
ਤੁਸੀਂ ਕਿੱਥੋਂ ਆਏ ਆ?
ਮੈਂ ਬੰਬੀ ਤੋਂ ਆਇਆ ਵਾਂ, ਫੇਰਾ ਮਾਰਨ ਗਿਆ ਸੀ।
ਅੱਛਾ।
ਆਹੋ। ਤੇ ਉਹ ਮੈਂ ਤੇਰੇ ਨਾਲ ਗੱਲ ਕਰਨੀ ਇੱਕ, ਜਾਣਾ ਨੀ ਸ਼ਹਿਰ ਸ਼ੂਰ?
ਚੱਲ ਸ਼ਹਿਰ ਨਹੀਂ ਹਾਲੇ ਤੇ ਨਹੀਂ ਕੋਈ ਵੀ ਇਰਾਦਾ ਹੈਗਾ ਜਾਣ ਦਾ। ਕਿਉਂ?
ਉਹ ਮੈਂ ਕਿਹਾ ਚੱਲ ਇੱਕ ਅੱਧਾ ਸੂਟ ਸਾਟ ਲੈ ਆਈ, ਮੈਂ ਵੀ ਜਾਣਾ ਵਾ, ਮੈਂ ਸਮਾਨ ਜਿਹਾ ਲਿਆਉਣਾ ਆਪਣਾ ਥੋੜਾ ਜਿਹਾ।
ਚੱਲ ਕੋਈ ਗੱਲ ਨਹੀਂ, ਚੱਲ ਕੋਈ ਨਹੀਂ, ਫਿਰ ਮੈਂ ਭਾਬੀ ਨਾਲ ਚੱਲ ਜਾਊਂਗੀ, ਕੋਈ ਨਹੀਂ।
ਓਏ ਓਹੋ, ਭਾਬੀ ਨਾਲ ਹੀ ਜਾਣਾ ਮੁੜ ਕੇ, ਤੂੰ ਮੇਰੇ ਨਾਲ ਚੱਲ।
ਆਹੋ।
ਹਾਂ, ਅੱਗੇ ਵੀ ਤੇ ਉਹਨਾਂ ਹੀ ਜਾਂਦੀ ਰਹੀ।
ਚੱਲ ਏਦਾਂ ਹੀ ਕਰ ਲਓ, ਜੇ ਤੁਸੀਂ ਜਾਣਾ ਫਿਰ ਤੁਹਾਡੇ ਨਾਲ ਚੱਲ ਜਾਊਂਗੀ।
ਓਏ ਆਹੋ, ਦੋਵੇਂ ਜਣੇ ਚੱਲ ਜਾਂਗੇ ਨਾਲੇ ਰਾਉ ਰਾਈ।
ਪਰ ਮੈਨੂੰ ਯਕੀਨ ਜਿਹਾ ਨਹੀਂ ਹੋਣ ਡਿਆ ਵੀ ਤੁਸੀਂ ਕਹਿੰਦੇ ਆ, ਅੱਗੇ ਤਾਂ ਕਦੀ ਨਾਂ ਨਹੀਂ ਲਿਆ ਜਾਂਦਾ ਵੀ ਚਾਹੇ ਤੂੰ ਜਾਣਾ ਸ਼ਹਿਰ 'ਚ ਕਿੱਦਾਂ।
ਲੈ ਦੱਸ, ਜੇ ਨਾ ਜਾਓ ਤੇ ਤਾਂ ਵੀ ਬੁਰੇ, ਤੇ ਜੇ ਜਾਓ ਤੇ ਤਾਂ ਵੀ ਬੁਰੇ।
ਉਹ ਮੈਂ ਉਹ ਥੋੜਾ ਗੱਲ ਕਰਨ ਦੀ ਆ, ਮੈਂ ਇਹ ਸੋਚਣ ਦੀ ਆ ਵੀ ਯਕਦਮ ਤੁਸੀਂ ਬਦਲ ਕਿੱਦਾਂ ਗਏ ਆ, ਨਹੀਂ ਤਾਂ ਪਹਿਲਾਂ ਤਾਂ ਤੁਸੀਂ ਕੋਈ ਗੱਲ ਕਰਕੇ ਨਹੀਂ ਖੁਸ਼ ਹੁੰਦੇ।
ਹੂੰ। ਉਹ ਯਾਰ ਬਦਲਣਾ ਕੀ ਆ, ਮੈਂ ਵੀ ਇੱਕ ਦਿਨ ਆਪਣੇ ਮਨ ਨਾਲ ਇਦਾਂ ਹੀ ਸਲਾਹ ਕਰਨ ਡਿਆ ਸੀ ਵੀ ਕੀ ਦੁੱਖ ਦੇਣ ਡਿਆ ਵਾਂ ਘਰਦਿਆਂ ਨੂੰ।
ਥੋੜਾ ਦੁੱਖ ਦਿੱਤਾ ਵਾ ਅੱਗੇ।
ਚੱਲ ਵਧੀਆ ਗੱਲ ਵਾ ਕਿ ਤੁਹਾਨੂੰ ਵੀ ਕਿਤੇ ਮਤ ਬੁੱਧ ਪਈ ਆ ਮਾਸਾ, ਤੁਹਾਨੂੰ ਵੀ ਫਿਕਰ ਹੋਇਆ ਵਾ ਘਰ ਦਾ। ਨਹੀਂ ਤੇ ਤੁਸੀਂ ਤੇ ਕਿਤੇ ਟਾਈਮ ਨਾਲ ਨਾ ਘਰ ਆਉਣਾ।
ਉਹ ਯਾਰ ਮੁੱਕਦੀ ਗੱਲ ਇਹ ਆ ਵੀ ਜਿੰਨਾ ਲਾਗੇ ਮੈਂ ਖਲੋਂਦਾ ਰਿਹਾ ਉਹਨਾਂ ਲਾਗੇ ਮੈਂ ਹੁਣ ਨਹੀਂ ਜਾਂਦਾ, ਤੇ ਆਪੇ ਸੁਧਰ ਜਾਣਾ ਬੰਦੇ ਨੇ।
ਚਲੋ ਵਧੀਆ ਗੱਲ ਵਾ, ਅਸੀਂ ਤੁਹਾਨੂੰ ਉਦੋਂ ਦੇ ਹਟਾਉਂਦੇ ਹੀ ਆ ਵੀ ਚੱਲ ਇਹਨਾਂ ਕੰਮਾਂ ਤੋਂ ਹਟ ਜਾਓ, ਇਹ ਕੰਮ ਚੰਗੇ ਨਹੀਂ ਗੇ ਹੈਗੇ।
ਆਹੋ।
ਆਪਣੀ ਸਿਹਤ ਦਾ ਹੀ ਨੁਕਸਾਨ ਵਾ ਇਹਦੇ ਵਿੱਚ, ਕਿਸੇ ਦਾ ਤਾਂ ਕੁਛ ਨੀ ਗਾ ਜਾਣਾ ਹੈਗਾ। ਉਹ ਤੇ ਆਪਣੇ ਘਰ, ਤੁਸੀਂ ਆਪਣੇ ਘਰ।
ਉਹ ਆਹੋ ਇਹ ਤੇ ਹੈ ਹੀ ਆ। ਚੱਲ ਕੋਈ ਗੱਲ ਨਹੀਂ, ਵੇਖ ਲੈ ਜੇ ਜਾਣਾ ਵਾ ਸ਼ਹਿਰ ਤੇ ਫਿਰ ਚੱਲ ਪਾ ਮੇਰੇ ਨਾਲ।
ਚਲੋ ਕੋਈ ਗੱਲ ਨਹੀਂ, ਜਾਣਾ ਵਾ ਤੇ ਮੈਂ ਪੁੱਛ ਲੈਣੀ ਆ ਮੰਮੀ ਨੂੰ।
ਤੇ ਨਾਲੇ ਪਿੰਡ ਪੁੰਡ ਦਾ ਵੇਖ ਲੈ ਕਿਦਾਂ ਬਣਾਉਣਾ ਪ੍ਰੋਗਰਾਮ ਤੇ।
ਪਿੰਡ ਦਾ ਵੀ ਕੋਈ ਨਹੀਂ, ਵੇਖ ਲੈਨੇ ਆ।
ਹੂੰ ਹਾਂ ਨਾਲੇ ਭਾਬੀ ਨੂੰ ਪੁੱਛ ਲਈ, ਫਿਰ ਗੱਡੀ ਚੱਲ ਜਾਂਗੇ ਇਕੱਠੇ ਹੀ।
ਕੋਈ ਨਹੀਂ, ਜੇ ਤੁਸੀਂ ਆਖਣ ਦੇ ਆ ਤੇ ਫਿਰ ਕੋਈ ਨਹੀਂ, ਕੋਈ ਗੱਲ ਨਹੀਂ, ਚੱਲ ਜਾਂਗੇ।
ਆਹੋ ਚੱਲ ਉੱਥੋਂ ਹੀ ਫਿਰ ਮਾਰ ਆਉਂਦੇ ਆ।
ਆਹੋ ਕੋਈ ਨਹੀਂ, ਕਰ ਲੈਨੇ ਆ ਸਲਾਹ ਤੇ ਫਿਰ ਕੋਈ ਨਹੀਂ ਹੋਵਾਂਗੇ ਕਿਸੇ ਦਿਨ ਜਾ ਕੇ ਜੇ ਕਹਿੰਦੇ ਆ ਤੇ।
ਆਹੋ ਤੇ ਚੱਲ ਮੈਨੂੰ ਦੱਸਦੀ ਹੈਂ ਜੇ ਜਾਣਾ ਹੋਊਗਾ ਸ਼ਹਿਰ ਤੇ।
ਕੋਈ ਨਹੀਂ, ਮੈਂ ਦੱਸ ਦਿੰਨੀ। ਸ਼ਹਿਰ ਮੈਂ ਤੁਹਾਨੂੰ ਪਹਿਲਾਂ ਨਾ ਮੰਮੀ ਨੂੰ ਮਾੜਾ ਜਿਹਾ ਪੁੱਛ ਲਾਂ।
ਕੋਈ ਗੱਲ ਨਹੀਂ, ਪੁੱਛ ਲਈ ਤੂੰ।
ਆਹੋ ਮੰਮੀ ਨਾਲ ਪਹਿਲਾਂ ਕਰਕੇ ਮਾੜੀ ਜਿਹੀ ਸਲਾਹ ਤੇ ਫਿਰ ਕੋਈ ਗੱਲ ਨਹੀਂ, ਚੱਲ ਜਾਂਗੇ।
ਆਹੋ ਜਾਂ ਫਿਰ ਪੁੱਛ ਲਈ ਭਾਬੀ ਨੂੰ ਵੀ, ਜੇ ਜਾਣਾ ਹੋਊਗਾ ਤੇ ਫਿਰ ਗੱਡੀ 'ਚ ਚੱਲ ਜਾਂਗੇ।
ਚਲੋ ਠੀਕ ਆ।
ਆਹੋ ਪੁੱਛ, ਜਾਣਾ ਤੇ ਹੈ ਹੀ ਆ ਹੁਣ।
ਤੇ ਰੋਟੀ ਖਾਧੀ ਸਵੇਰ ਦੀ?
ਕੋਈ ਨਹੀਂ ਮੈਂ ਖਾ ਲੈਣਾ ਵਾ, ਮੈਂ ਨਹਾਵਾਂ ਮਾੜਾ ਜਿਹਾ।
ਚੱਲ ਨਹਾਓ ਫਿਰ ਤੇ ਰੋਟੀ ਖਾਓ, ਫਿਰ ਕੋਈ ਨਹੀਂ ਵੇਹਨੇ ਆ ਜਾਣ ਦਾ।
ਆਹੋ ਚੰਗਾ।
ਚੱਲ ਸੱਚੀ ਮੈਨੂੰ ਤੇ ਬੜੀ ਖੁਸ਼ੀ ਹੋਈ ਆ ਵੀ ਚੱਲ ਕਿਤੇ ਇਹਨਾਂ ਨੇ ਵੀ ਨਾਂ ਲਿਆ ਵੀ ਤੂੰ ਰੁਪਿੰਦਰ ਸ਼ਹਿਰ ਜਾਣਾ ਵਾ, ਕੋਈ ਸੂਟ ਲਿਆਉਣਾ ਚਾਹੇ ਕਿੱਦਾਂ। ਨਹੀਂ ਤੇ ਇਹਨਾਂ ਨੇ ਕਦੀ ਨਹੀਂ ਕਿਤੇ ਆਖਿਆ ਵੀ ਚਾਹੇ ਤੂੰ ਕੋਈ ਚੀਜ਼ ਲੈਣੀ ਆ ਚਾਹੇ ਕਿੱਦਾਂ ਵਾ। ਸੱਚੀ ਮੈਨੂੰ ਤੇ ਬੜੀ ਹੁਣ ਖੁਸ਼ੀ ਹੁੰਦੀ ਆ ਵੀ ਚੱਲ ਇਹ ਨਾ ਇੰਨੇ ਵਧੀਆ ਰਹਿੰਦੇ ਆ ਨਾ ਹੁਣ ਕਿਤੇ। ਚੱਲ ਬਾਬਾ ਜੀ ਹੁਣ ਗਾੜੀ ਵੀ ਇਦਾਂ ਹੀ ਵਧੀਆ ਵਧੀਆ ਰਹਿਣ ਨਾ, ਤੇ ਸਾਨੂੰ ਕੀ ਲੋੜ ਆ ਘਰ ਦੇ ਵਿੱਚ ਲੜਾਈ ਕਰਨ ਦੀ ਚਾਹੇ ਇਹਨਾਂ ਨਾਲ ਬੋਲਣ ਦੀ। ਅਸੀਂ ਵੀ ਤਾਂ ਦੁਖੀ ਦੇ ਮਾਰੇ ਬੋਲਦੇ ਸੀ, ਜੇ ਮੰਮੀ ਆ ਉਹ ਵੀ ਤਾਂ ਹੀ ਖਿਜੀ ਪੈਂਦੀ ਸੀ। ਚੱਲ ਇੰਨਾ ਹੀ ਬੜਾ ਵਾ ਕਿ ਇਹਨਾਂ ਨੂੰ ਥੋੜਾ ਬਹੁਤਾ ਨਾ ਅਕਲ ਆ ਗਈ ਆ ਵੀ ਮੈਂ ਵੀ ਘਰ ਵਾਲਾ ਹੈਗਾ ਵਾ, ਮੈਨੂੰ ਮਗਰ ਫਿਕਰ ਵਾ। ਚੱਲ ਇੰਨਾ ਹੀ ਬੜਾ ਵਾ।
ਮੈਂ ਕਿਹਾ ਪਾਣੀ ਬਣਾਉਂਦੀ ਨਿੰਬੂ ਵਾਲਾ, ਗਰਮੀ ਬੜੀ ਅੰਤਰੀ, ਸੰਗ ਸੁੱਕਣ ਡਿਆ ਵਾ ਅੱਜ ਤੇ ਚਾਹ ਨੂੰ ਜੀ ਨੀ ਕਰਨ ਡਿਆ। ਅਜੇ ਰਸ ਜਿਹਾ ਇਹੋ ਜਿਹਾ ਪਿਆ ਹੀ ਨਹੀਂਗਾ।
ਲੈ ਮੰਮੀ, ਮੈਂ ਤੁਹਾਨੂੰ ਘਰ ਲੱਭਣ ਦੀ ਸੀ ਤੇ ਤੁਸੀਂ ਇੱਥੇ ਕਰਨ ਦੇ ਆ ਬਾਹਰ।
ਮੈਂ ਇੱਥੇ ਕੀ ਕਰਨਾ, ਨਿੰਬੂ ਤੋੜਨ ਡਈ ਆ। ਮੈਂ ਕਿਹਾ ਪਾਣੀ ਘੁੱਟ ਬਣਾ ਕੇ ਪੀਨੇ ਆ, ਚਾਹ ਨੂੰ ਜੀ ਨੀ ਕਰਨ ਡਿਆ।
ਅੱਛਾ। ਆਹੋ ਇਹ ਤਾਂ ਹੈ ਹੀ, ਤੁਸੀਂ ਮੈਨੂੰ ਦੱਸ ਦਿੰਦੇ ਤੇ ਮੈਂ ਬਣਾ ਦਿੰਦੀ।
ਚੱਲ ਤੈਨੂੰ ਮੈਂ ਕੀ ਦੱਸਣਾ ਵਾ, ਮੈਂ ਕਿਹਾ ਅੰਦਰ ਕੋਈ ਕੰਮ ਕਰਦੀ ਹੋਏਗੀ ਤਾਂ ਆਪ ਹੀ ਤੋੜ ਕੇ ਬਣਾ ਲੈਣੀ ਆ।
ਚਲੋ ਠੀਕ ਵਾ। ਤੇ ਹਾਂਜੀ ਉਹ ਆ ਗਏ, ਹੁਣੇ ਆਏ ਹੀ ਆ ਹਲੇ।
ਤੇ ਲਵਲੀ ਆਇਆ ਵਾ? ਅੱਛਾ।
ਆਹੋ ਆਏ ਹੀ ਆ ਤੇ ਉਹ ਡੇ ਸੀ ਰੋਟੀ ਵੱਲੋਂ ਡੇ ਸੀ ਤੇ ਮੈਂ ਚੱਲ ਨਹਾ ਲਓ ਮਾੜਾ ਜਿਹਾ, ਬਾਹਰੋਂ ਤੁਹਾਨੂੰ ਪਤਾ ਫਿਰ ਪਸੀਨੇ ਨਾਲ ਭਿੱਜੇ ਆਉਂਦੇ ਆ, ਤੇ ਪਹਿਲਾਂ ਮੈਂ ਕਿਹਾ ਚੱਲ ਨਹਾ ਧੋ ਕੇ ਫਿਰ ਹੀ ਰੋਟੀ ਖਾਓ।
ਵੇਖ ਲੈ ਰੁਪਿੰਦਰ, ਆਪੇ ਮਨ ਮੇਰ ਪੈ ਗਈ ਆ। ਕਿਹਾ ਸਗੋਂ ਨਾ ਜ਼ਿਆਦੀ ਚਿੜ ਕਰਦੇ ਆ, ਤੇ ਜੇ ਨਾ ਨਾ ਕਹੋ ਆਪੇ ਸਮਝ ਆ ਜਾਂਦੀ ਆ। ਹੁਣ ਵੇਖ ਲੈ ਟਾਈਮ ਨਾ ਆਉਂਦਾ ਵਾ, ਰੋਟੀ ਪਾਣੀ ਖਾਂਦਾ ਵਾ, ਕਹਿਣ ਦੀ ਲੋੜ ਵੀ ਨਹੀਂ ਪੈਂਦੀ ਬਹੁਤਾ।
ਹਾਂਜੀ ਅੰਮੀ ਜੀ, ਉਹੀ ਤੇ ਮੈਂ ਤੁਹਾਨੂੰ ਵੀ ਦੱਸਣ ਆਈ ਸੀ ਵੀ ਚੱਲ ਹੁਣ ਤੇ ਸੱਚੀ ਇੰਨੀ ਖੁਸ਼ੀ ਹੁੰਦੀ ਆ ਨਾ ਵੀ ਜਦੋਂ ਟਾਈਮ ਨਾਲ ਘਰ ਆ ਜਾਂਦੇ ਆ, ਚੱਲ ਸਾਨੂੰ ਵੀ ਕੋਈ ਆਪਣੇ ਦੁੱਖ ਦੀ ਦੱਸਦੇ, ਕੋਈ ਸੁੱਖ ਦੀ ਦੱਸਦੇ ਆ। ਨਹੀਂ ਤਾਂ ਅੱਗੇ ਤੇ ਸਾਰਾ ਦਿਨ ਹੀ ਬਾਹਰ ਕੱਢ ਆਉਣਾ, ਸਾਰੀ ਰਾਤ ਵੀ ਇਦਾਂ ਹੀ ਚੌਵੀ ਘੰਟੇ ਮਗਰ ਧਿਆਨ ਰਹਿਣਾ। ਹੁਣ ਵੀ ਘਰ ਆਉਂਦੇ ਆ, ਹੁਣ ਵੀ ਆਉਂਦੇ ਆ। ਚੱਲ ਇਹ ਆ ਕਿ ਹੁਣ ਮੰਮੀ ਇੰਨੀ ਤੇ ਫਿਕਰ ਮੁੱਕੀ ਆ ਨਾ ਸਾਡੀ।
ਚੱਲ ਕੋਈ ਨਹੀਂ, ਨਹਾਉਂਦਾ ਵਾ ਨਾ, ਉਹਨੂੰ ਰੋਟੀ ਪਾਣੀ ਦੇ। ਜੇ ਪਾਣੀ ਮੰਗਦਾ ਵਾ ਤਾਂ ਮੈਂ ਲੱਗੀ ਆ ਬਣਾਉਣ, ਪਾਣੀ ਘੁੱਟ ਪੀ ਲੈ।
ਕੋਈ ਨਹੀਂ, ਉਹ ਤੇ ਪੁੱਛ ਲੈਨੇ ਆ। ਤੇ ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਸੀ ਹੋਰ।
ਕਾਹਦੀ ਗੱਲ ਕਰਨੀ ਆ?
ਗੱਲ ਵੀ ਇਹ ਕਰਨੀ ਸੀ ਵੀ ਇਹ ਮੈਨੂੰ ਡੇ ਹੀ ਕਹਿਣ ਵੀ ਜੇ ਸ਼ਹਿਰ ਜਾਣਾ ਵਾ ਤੇ ਚੱਲ ਤਿਆਰ ਹੋ ਜਾ, ਤੇ ਕਿੱਦਾਂ ਕਰਾਂ ਦੱਸੋ?
ਲਿਆਉਣਾ ਕੁਛ ਸ਼ਹਿਰੋਂ?
ਮੇਰੀ ਤੇ ਕੋਈ ਸਲਾਹ ਨਹੀਂ ਸੀ ਹਲੇ ਜਾਣ ਦੀ।
ਹੂੰ।
ਇਹ ਆਖਣ ਦੇ ਸੀ ਕਿ ਮੈਂ ਜਾਣਾ ਵਾ ਤੇ ਚੱਲ ਮੇਰੇ ਨਾਲ। ਮੈਂ ਤੇ ਆਖਿਆ ਮੈਂ ਚੱਲ ਕੋਈ ਨਹੀਂ, ਮੈਂ ਭਾਬੀ ਤੇ ਮੈਂ ਚੱਲ ਜਾਂਗੇ ਦੋਵੇਂ ਜਾਣੀਆਂ। ਤੇ ਨਹੀਂ ਨਹੀਂ ਕੋਈ ਗੱਲ ਨਹੀਂ, ਮੈਂ ਜਾਣਾ ਵਾ ਤੇ ਮੇਰੇ ਨਾਲ ਚੱਲ ਜਾ। ਮੈਂ ਤੇ ਇਹਨੂੰ ਆਖਣ ਦੀ ਸੀ ਵੀ ਚੱਲ ਕੋਈ ਨਹੀਂ, ਮੈਂ ਤੇ ਦੀਦੀ ਚੱਲ ਜਾਂਗੇ ਦੋਵੇਂ ਜਾਣੀਆਂ। ਤੇ ਆਖਣ ਦੇ ਕਿ ਮੈਨੂੰ ਕੰਮ ਵਾ ਤੇ ਚੱਲ ਨਾਲ ਹੀ ਚੱਲ ਜਾ।
ਚੱਲ ਜੇ ਕਹਿਣ ਡਿਆ ਵਾ ਤਾਂ ਚੱਲ ਜਾ ਨਾਲ।
ਹਾਂਜੀ।
ਜੇ ਲਿਆਉਣਾ ਹੀ ਕੋਈ ਚੀਜ਼ ਤੇ ਲੈ ਆਵੀਂ।
ਆਹੋ, ਮੈਂ ਚੱਲ ਤੁਹਾਨੂੰ ਮਾੜਾ ਜਿਹਾ ਪੁੱਛ ਲੈਨੀ ਆ ਤੇ ਚੱਲ ਇਹ ਆ ਵੀ ਦੱਸਿਆ ਚੰਗਾ ਹੁੰਦਾ ਫਿਰ ਹਨਾ, ਹੁੰਦਾ ਪਤਾ ਨੀ ਕਿੱਥੇ ਗਏ ਆ।
ਚੱਲ ਕੋਈ ਨਹੀਂ, ਪਹਿਲਾਂ ਉਹਨੂੰ ਰੋਟੀ ਪਾਣੀ ਤੇ ਦੇ ਹਾਂ ਤੇ ਫੇਰ ਚੱਲ ਜੀ ਨਾਲ।
ਹਾਂਜੀ। ਆਹੋ ਚਲੋ ਠੀਕ ਆ ਫਿਰ।
ਪਤਾ ਨਹੀਂ ਲਵਲੀ ਦੇ ਸੁਭਾਅ ਵਿੱਚ ਫਰਕ ਤੇ ਪੈਣ ਡਿਆ ਵਾ। ਇਹਨੂੰ ਵੀ ਕਹਿਣ ਡਿਆ ਵਾ ਵੀ ਤਿਆਰ ਹੋ ਤੇ ਸ਼ਹਿਰ ਜਾਣਾ ਵਾ, ਤੇ ਮੇਰੇ ਕੋਲ ਵੀ ਟਾਈਮ ਨਾਲ ਆਣ ਕੇ ਰੋਟੀ ਮੰਗਣ ਡਿਆ ਪਿਆ ਸੀ, ਮੰਮੀ ਭੁੱਖ ਲੱਗੀ ਆ ਰੋਟੀ ਪਾ ਦੋ। ਚੱਲ ਕੀ ਪਤਾ ਫਰਕ ਪੈ ਹੀ ਜਾਵੇ।
ਚੱਲ ਭਾਂਡੇ ਦੋ ਸਾਫ਼ ਕਰਨ ਵਾਲੇ ਆ, ਇਹ ਕਰ ਹੀ ਲਵਾਂ ਤੇ ਫੇਰ ਹੀ ਤਿਆਰ ਹੁੰਨੀ ਆ ਸ਼ਹਿਰ ਜਾਣ ਨੂੰ। ਚਲੋ ਤੱਕ ਇਹ ਵੀ ਨਹਾ ਕੇ ਆ ਜਾਣਗੇ।
ਰੁਪਿੰਦਰ ਕੀ ਕਰਦੀ ਆ?
ਆਜੋ ਦੀਦੀ। ਕਰਨਾ ਕੀ ਆ, ਲੱਗੀ ਸੀ ਭਾਂਡੇ ਸਾਫ਼ ਕਰਨੀ ਦੋ।
ਚੱਲ ਕੋਈ ਨਹੀਂ, ਮੈਂ ਮਾਂਜ ਲੈਨੀ ਆ ਭਾਂਡੇ।
ਹਾਂਜੀ।
ਤੇ ਹੋਰ?
ਬਸ ਹੋਰ ਵਧੀਆ, ਮੰਮੀ ਵੱਲੋਂ ਹੀ ਆਈ ਸੀ ਮੈਂ ਮਾੜਾ ਜਿਹਾ ਹੀ।
ਅੱਜ ਬੜੀ ਖੁਸ਼ ਹਾਂ।
ਖੁਸ਼ ਦੀਦੀ ਕੀ ਹੋਣਾ ਵਾ, ਅੱਜ ਇਹ ਮੈਨੂੰ ਆਖਣ ਦੇ ਸੀ ਕਿ ਚੱਲ ਸ਼ਹਿਰ ਚੱਲੀਏ।
ਹਾਂ। ਅੱਛਾ, ਲਵਲੀ ਨੇ ਕਿਹਾ ਤੈਨੂੰ?
ਆਪ ਹੀ ਕਿਹਾ ਆ ਗਏ ਤੇ।
ਲੈ।
ਮੈਂ ਤਾਂ ਸੱਚੀ ਉਦੋਂ ਦੀ ਖੁਸ਼ੀ ਦੀ ਮਾਰੀ ਕਦੀ ਕੋਈ ਕੰਮ ਕਰ ਕਦੀ ਕੋਈ ਕਰ, ਛੇ ਛੇ ਤਿਆਰ ਹੋ ਕੇ ਤੇ ਜਾਨੀ ਆ। ਮੈਨੂੰ ਤੇ ਆਪ ਨਹੀਂ ਸੱਚੀ ਯਕੀਨ ਆਉਣ ਡਿਆ।
ਚੱਲ ਚੱਲ ਰੁਪਿੰਦਰ, ਵਧੀਆ ਵਾ ਨਾ, ਵੇਖ ਤੂੰ ਖੁਸ਼ ਵਾ ਨਾ ਤੇ ਮੈਨੂੰ ਵੀ ਇੰਨੀ ਖੁਸ਼ੀ ਹੋਈ ਹੈ ਨਾ, ਨਹੀਂ ਤੇ ਮੈਨੂੰ ਹਰ ਵੇਲੇ ਟੈਨਸ਼ਨ ਹੀ ਲੱਗੀ ਰਹਿੰਦੀ ਸੀਗੀ।
ਹਾਂਜੀ। ਹਾਂਜੀ।
ਜਦੋਂ ਮੈਂ ਤੇਰੇ ਵੱਲ ਵੇਹਨੀ ਸੀ ਨਾ ਤੇ ਮੈਨੂੰ ਬੜਾ ਦੁੱਖ ਹੁੰਦਾ ਸੀ, ਤੇ ਤੂੰ ਬਸ ਏਦਾਂ ਹੀ ਹੁਣ ਖੁਸ਼ ਰਿਹਾ ਕਰ।
ਦੀਦੀ ਵੇਖੋ, ਟੈਨਸ਼ਨ ਤੇ ਆਪਣੇ ਆਪ ਦੂਰ ਹੋ ਜਾਂਦੀ ਆ ਜਦੋਂ ਬੰਦਾ ਚੱਜ ਨਾਲ ਆ ਕੇ ਘਰ ਕਵਾਵੇ, ਰੋਟੀ ਪਾਣੀ ਖਾਵੇ ਤੇ ਸਾਰੀ ਟੈਨਸ਼ਨ ਲੱਥ ਜਾਂਦੀ ਆ।
ਨਹੀਂ, ਹੁਣ ਤੇ ਮੈਨੂੰ ਵੀ ਲੱਗਦਾ ਵੀ ਵਾਹਵਾ ਹੀ ਫਰਕ ਪਿਆ ਉਹਦਾ।
ਜਦੋਂ ਆਉਂਦਿਆਂ ਘਰ ਖਿਜੇ ਪੈਣਾ। ਹਾਂਜੀ, ਹੁਣ ਤਾਂ ਸਗੋਂ ਆਪ ਖੁਦ ਕਹਿੰਦੇ ਸੀ ਵੀ ਚੱਲ ਰੁਪਿੰਦਰ ਜੇ ਪਿੰਡ ਵੀ ਜਾਣਾ ਵਾ ਪਿੰਡੋਂ ਵੀ ਹੋਇਆ, ਜੇ ਸ਼ਹਿਰ ਜਾਣਾ। ਮੈਂ ਸਗੋਂ ਆਖਿਆ ਵੀ ਚਲ ਕੋਈ ਨਹੀਂ, ਮੈਂ ਤੇ ਦੀਦੀ ਚੱਲ ਜਾਂਗੇ। ਤੇ ਕਹਿੰਦੇ ਨਾ, ਇਹ ਤੂੰ ਦੀਦੀ ਨਾਲ ਇਕੱਲੀ ਜਾਣਾ ਵਾ, ਆਪਾਂ ਦੋਵੇਂ ਜਣੇ ਜਾਂਦੇ ਆ। ਮੈਂ ਕਿਹਾ ਚੱਲ ਇੰਨਾ ਬੜਾ ਵਾ, ਕਿਤੇ ਤੁਹਾਨੂੰ ਵੀ ਥੋੜਾ ਬਹੁਤਾ ਕਿਤੇ ਫਿਕਰ ਹੋਇਆ ਕਿਤੇ ਘਰ ਦਾ।
ਹਮ, ਨਹੀਂ ਨਹੀਂ ਰੁਪਿੰਦਰ, ਬਹੁਤ ਵਧੀਆ ਹੋ ਗਿਆ ਵਾ।
ਹਾਂਜੀ।
ਮੈਂ ਤੇ ਆਨੀ ਆ ਵੀ ਚੱਲ ਏਦਾਂ ਹੀ ਇਹ ਬਦਲ ਜੇ ਨਾ ਤੇ ਖਰੇ ਇਹਦਾ ਹਨਾ ਸਾਰਾ ਫਰਕ ਪੈ ਹੀ ਜਾਵੇ, ਹੌਲੀ ਹੌਲੀ ਤੇ ਪੈਣ ਡਿਆ ਵਾ ਓਦਾਂ।
ਦੀਦੀ ਹੁਣ ਤੇ ਵੇਖੋ ਰੰਗ ਦਾ ਵੀ ਕਿੰਨਾ ਫਰਕ ਪਿਆ, ਨਹੀਂ ਤੇ ਅੱਗੇ ਦੀਦੀ ਨਸ਼ਾ ਕਰ ਕਰਕੇ ਨਾ ਤੇ ਕਿੱਦਾਂ ਦੇ ਹੋ ਗਏ ਸੀ, ਤੁਹਾਡੇ ਸਾਹਮਣੇ ਹੀ ਆ।
ਹੂੰ। ਰੁਪਿੰਦਰ, ਮੈਂ ਤੇ ਆਪ ਵੇਂਦੀ ਸੀ ਵੀ ਹਾਏ ਹੁਣ ਕੀ ਕਰਾਂਗੇ ਜੇ ਇਹਨੂੰ ਹਨਾ ਕੁਛ ਹੋ ਜਾਂਦਾ ਨਸ਼ਾ ਕਰ ਕਰਕੇ।
ਹਾਂਜੀ।
ਤੈਨੂੰ ਪਤਾ ਝੱਟ ਤੇ ਖਬਰਾਂ ਵੇਂਦੇ ਰਹੀਦਾ ਵੀ ਉੱਥੇ ਆਹ ਹੋ ਗਿਆ ਤੇ ਉੱਥੇ ਆਹ ਹੋ ਗਿਆ, ਤੇ ਮੇਰਾ ਬੜਾ ਦਿਲ ਡਰਦਾ ਸੀ। ਤੇ ਚੱਲ ਇਹ ਆ ਵੀ ਜੇ ਆਪਣੇ ਆਪ ਨੂੰ ਬਦਲ ਲੂਗਾ ਨਾ ਤੇ ਅਸੀਂ ਵੀ ਸੌਖੇ ਰਵਾਂਗੇ, ਨਹੀਂ ਤੇ ਉਦਾਂ ਤੇ ਫਿਰ ਨਾ ਘਰ ਦਾ ਉਜਾੜਾ ਹੀ ਫਿਰ।
ਦੀਦੀ, ਘਰ ਦਾ ਉਜਾੜਾ ਹੋਣਾ ਸੀ ਜੇ ਨਾ ਹੀ ਹਟਦੇ ਤੇ। ਉੱਜੜ ਤੇ ਡਿਆ ਸੀ, ਜਿਹੜੀ ਨਹੀਂ ਉਹ ਚੀਜ਼ ਚੁੱਕ ਕੇ ਲੈ ਜਾਂਦੇ ਹੁੰਦੇ ਸੀ ਘਰੋਂ, ਤੇ ਹੁਣ ਪੈਲੀ ਵੱਲ ਧਿਆਨ ਹੋ ਗਿਆ ਸੀ। ਤੇ ਚੱਲ ਇਹ ਆ ਵੀ ਹੁਣ ਰੱਬ ਵੱਲੋਂ ਚਲੋ ਆਪਣੇ ਆਪ ਹੀ ਫਰਕ ਪੈ ਗਿਆ ਵਾ, ਨਹੀਂ ਤੇ ਆਪਾਂ ਘਰ ਦੇ ਵਿੱਚ ਕੀ ਕਰਨਾ ਸੀ? ਸੱਚੀ ਮੇਰੇ ਤੇ ਜ਼ਿੰਦਗੀ ਖਰਾਬ ਹੋ ਜਾਣੀ ਆ।
ਨਾਲੇ ਰੁਪਿੰਦਰ, ਚਾਰ ਤੇ ਅਸੀਂ ਜੀ ਸੀ ਤੇ ਥਾਂ ਥਾਂ ਜਿੰਦੇ ਮਾਰ ਕੇ ਸਾਨੂੰ ਰੱਖਣੇ ਪੈਂਦੇ ਸੀ, ਸਿਰਫ ਇੱਕ ਇਹਦਾ ਕਰਕੇ ਹੀ ਨਾ, ਇੱਕੋ ਦਾ ਕਰਕੇ, ਨਹੀਂ ਤੇ ਸਾਨੂੰ ਕੀ ਲੋੜ ਸੀ ਥਾਂ ਥਾਂ ਜਿੰਦੇ ਮਾਰਨ ਦੀ ਭਲਾ।
ਹਾਂਜੀ। ਸਿਰਫ ਇੱਕੋ ਦਾ ਕਰਕੇ। ਦੀਦੀ ਵੇਖ ਲਾ, ਇਹ ਨਸ਼ਾ ਕਿੱਦਾਂ ਦੀ ਚੀਜ਼ ਵਾ ਨਾ ਕਿ ਜਿਹੜਾ ਆਪਣਾ ਟੱਬਰ ਹੀ ਸਾਰਾ ਭੁਲਾ ਦਿੰਦੀ ਆ ਵੀ ਤੁਹਾਡਾ ਮਗਰ ਪਰਿਵਾਰ ਵੀ ਹੈਗਾ ਚਾਹੇ ਕਿੱਦਾਂ ਦਾ।
ਰੁਪਿੰਦਰ, ਇਹ ਜਿਹਨੂੰ ਲੱਗ ਜਾਂਦਾ ਵਾ ਨਾ, ਉਹ ਤੇ ਘਰ ਬਰਬਾਦ ਹੀ ਸਮਝੋ ਫਿਰ। ਤੇ ਅਸੀਂ ਤੇ ਫੇਰ ਵੀ ਸ਼ੁਕਰ ਕਰਦੇ ਆਂ ਵੀ ਚੱਲ ਸਾਡਾ ਇਹਨਾਂ ਕੰਮਾਂ ਤੋਂ ਮੁੜਨ ਡਿਆ ਵਾ।
ਚਲੋ ਦੀਦੀ, ਅਸੀਂ ਤੇ ਇਹੋ ਹੀ ਕਹਿੰਦੇ ਆ ਵੀ ਚੱਲ ਜਿਹੜੇ ਕਰਦੇ ਵੀ ਆ ਉਹ ਵੀ ਚਲੋ ਹਟ ਜਾਣ, ਤੇ ਚਲੋ ਅੱਗੇ ਵੀ ਜਿਹੜੇ ਹੈਗੇ ਉਹ ਵੀ ਇਹੋ ਜਿਹਾ ਕੰਮ ਨਾ ਕਰਨ। ਇਹਦੇ ਵਿੱਚ ਮਾੜਾ ਹੀ ਆ, ਚੰਗਾ ਤਾਂ ਕੋਈ ਹੈ ਨਹੀਂ ਆ।
ਨਾ ਨਾ, ਇਹਦੇ ਵਿੱਚ ਚੰਗਾ ਕੁਛ ਨਹੀਂ ਆ, ਤੇ ਬਾਕੀ ਜਿਹੜੀ ਮਾਂ ਪਿਓ ਨੂੰ ਟੈਨਸ਼ਨ ਵਾ ਚਾਹੇ ਘਰਦਿਆਂ ਨੂੰ ਆ, ਉਹ ਵਾਧੂ ਦੀ ਆ।
ਹਾਂਜੀ।
ਤੇ ਬਾਕੀ ਤੂੰ ਮੰਮੀ ਵੱਲ ਗਈ ਤੇ ਕੀ ਆਂਦੀ ਮੰਮੀ ਫਿਰ?
ਕੁਛ ਨੀ, ਮੰਮੀ ਨੇ ਕਹਿਣਾ ਵਾ, ਮੰਮੀ ਆਖਣ ਦੇ ਸੀ ਵੀ ਚੱਲ ਕੋਈ ਨਹੀਂ, ਜੇ ਤੂੰ ਜਾਣਾ ਵਾ ਤਾਂ ਕੋਈ ਨਹੀਂ ਚੱਲ ਜਾ। ਤੇ ਮੈਂ ਹੁਣ ਏਦਾਂ ਕਰਨ ਲੱਗੀ, ਮੈਂ ਚੱਲ ਰੋਟੀ ਰਾਟੀ ਖਵਾਲ ਕੇ ਤੇ ਫਿਰ ਕੋਈ ਨਹੀਂ ਹੋ ਆਉਂਦੇ ਆ।
ਕੋਈ ਨਹੀਂ, ਤੂੰ ਖਵਾ ਲਾ ਰੋਟੀ ਤੇ ਭਾਂਡੇ ਮੈਂ ਸਾਫ਼ ਕਰ ਲੈਂਦੀ।
ਤੇ ਮੈਂ ਤੇ ਕਹਿੰਦੀ ਆ ਵੀ ਚਲੋ ਤੁਸੀਂ ਵੀ ਨਾਲ।
ਨਹੀਂ, ਮੈਂ ਕੀ ਕਰਨਾ ਵਾ ਨਾਲ ਜਾ ਕੇ, ਤੁਸੀਂ ਹੋ ਆਓ ਦੋਵੇਂ ਜਣੇ, ਮਹਾਂ ਤੇ ਤੈਨੂੰ ਉਹਨੇ ਕਿਹਾ ਵਾ ਤੇ ਅਸੀਂ ਤੇ ਚੱਲ ਅੱਗੇ ਜਾਂਦੀਆਂ ਹੀ ਰਹੀਆਂ ਵਾ, ਤੂੰ ਹੁਣ ਉਹਦੇ ਨਾਲ ਜਾ।
ਹਾਂ, ਚੱਲ ਕੋਈ ਨਹੀਂ, ਫਿਰ ਕੀ ਕਿਹਾ ਵਾ। ਚੱਲ ਵੇਖ ਲਓ ਫਿਰ, ਮੈਂ ਤਾਂ ਕਹਿੰਦੀ ਸੀ ਜਾਣਾ ਸੋ ਗੱਡੀ ਤੇ ਚੱਲ ਜਾਂਦੇ ਆ।
ਨਹੀਂ ਨਹੀਂ, ਤੁਸੀਂ ਦੋਵੇਂ ਜਣੇ ਜਾਓ ਤੇ ਮੈਂ ਮਾਂਜ ਲੈਨੀ ਭਾਂਡੇ ਤੇ ਤੂੰ ਰੋਟੀ ਫੜਾ ਲਾ।
ਚਲੋ ਠੀਕ ਆ।
ਚੱਲ ਵੇਖ, ਰੁਪਿੰਦਰ ਅੱਜ ਇੰਨੀ ਖੁਸ਼ ਲੱਗਣ ਡਈ ਆ ਨਾ, ਤੇ ਮੈਂ ਤੇ ਆਨੀ ਆ ਵੀ ਇਹ ਇਦਾਂ ਹੀ ਖੁਸ਼ ਰਵੇ ਵਿਚਾਰੀ। ਚੱਲ ਲਵਲੀ ਦੇ ਵੀ ਮਨ ਮਿਹਰ ਪੈ ਜੇ ਤੇ ਕਿਤੇ ਐਨ ਚੰਗੀ ਤਰ੍ਹਾਂ ਨਸ਼ਾ ਛੱਡ ਦੇ ਨਾ, ਤੇ ਸਾਡੀ ਸਾਰਿਆਂ ਦੀ ਜ਼ਿੰਦਗੀ ਸੁਧਰ ਜੇ। ਚੱਲ ਕੋਈ ਨਹੀਂ।